ਅੱਜ ਤਰੀਕ ਹੈਗੀ ਸੋਲਾਂ ਨੌ ਦੋ ਹਜ਼ਾਰ ਪੱਚੀ। ਪੰਪ ਸੈੱਟ ਲਾਇਆ ਜੀ। ਉਹ ਲਿਆ ਪਾਲੇ ਓਏ ਅੰਪੇਅਰ ਚੱਕਰ ਉਧਰ ਲਾ ਕੇ ਰੱਖੀ ਮੈਂ ਹੁਣ। ਪੰਪ ਸੈੱਟ ਲਾਇਆ ਜੀ ਫਿੱਡੇ ਕਲਾਂ ਆ ਢੀਮਾਂ ਵਾਲੀ, ਸੌਰੀ ਢੀਮਾਂ ਵਾਲੀ, ਪਿੰਡ ਢੀਮਾਂ ਵਾਲੀ ਪੰਪ ਸੈੱਟ ਲਾਇਆ ਜੀ ਸਾਢੇ ਸਤਾਰਾਂ ਵੀਹ ਸੱਤ ਅੱਠ ਦਾ, ਬਾਰਾਂ ਦੀ ਮੋਟਰ ਨਾਲ, ਸਾਢੇ ਬਾਰਾਂ ਨਾਲ ਚਾਲੂ ਕਰਤਾ ਜੀ। ਭੰਡਾਰੀ ਇੰਜੀਨੀਅਰ ਕਾਰਪੋਰੇਸ਼ਨ ਫੌਜੀ ਚੌਕ ਬਠਿੰਡਾ ਤੋਂ ਲਿਆਂਦਾ ਜੀ ਇਹ। ਬਾਈ ਜੀ ਇਹਦਾ ਪਾਣੀ ਦਿਖਾਉਣੇ ਆ ਤੁਹਾਨੂੰ, ਅੰਪੇਅਰ ਦਿਖਾਉਣੇ ਆ। ਦੇਖਿਓ ਅੰਪੇਅਰ ਕਿੰਨੇ ਆ।
ਸਤਾਰਾਂ ਸਤਾਰਾਂ ਸੋਲਾਂ।
ਲਾ ਸਾਢੇ ਸੋਲਾਂ, ਸਾਢੇ ਸੋਲਾਂ,
ਹੁਣ ਝੜ ਗਈ ਯਾਰ, ਪਹਿਲਾਂ ਸਤਾਰਾਂ ਸਤਾਰਾਂ ਸੀਗੇ।
ਪੰਦਰਾਂ। ਹਾਂ ਹਾਂ ਫਿਰ ਤਾਂ ਬਹੁਤ ਘੱਟ ਹੈ। ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਵੀਰੇ, ਇੱਕ ਮਿੰਟ ਖੜ ਜਾ। ਪਹਿਲੇ ਜੈਨ ਡੋਰੀ ਕਸਣ ਵਾਲੀ ਹੈ ਯਾਰ, ਥੋੜੀ ਥੋੜੀ ਦੋਨੇ ਪਾਸੇ ਕਸਿਆ ਮਾੜੀ ਮਾੜੀ। ਦੇਖੋ ਜੀ ਪਾਣੀ ਅੱਠ ਇੰਚੀ ਪਾਈਪ ਹੈ ਜੀ ਇਹ। ਪਾਣੀ ਤਾਂ ਯਾਰ ਵੀਹ ਜਿੰਨਾ ਕੱਢਦੀ ਹੈ ਸਾਲੀ, ਹੁਣ ਤਾਂ ਵੀਹ ਜਿੰਨਾ ਪਾਣੀ ਕੱਢਦੀ ਹੈ। ਪਿੰਡ ਢੀਮਾਂ ਵਾਲੀ, ਕੋਟਕਪੂਰੇ ਕੋਲੇ ਹੈ ਜੀ ਢੀਮਾਂ ਵਾਲੀ। ਭੰਡਾਰੀ ਇੰਜੀਨੀਅਰ ਕਾਰਪੋਰੇਸ਼ਨ ਫੌਜੀ ਚੌਂਕ ਬਠਿੰਡਾ ਤੋਂ ਲਿਆਂਦਾ ਬਾਈਆਂ ਨੇ। ਪਾਣੀ ਬਹੁਤ ਹੈ ਜੀ।
ਅੰਪੇਅਰ ਹੈਗੇ ਜੀ ਸੋਲਾਂ ਸੋਲਾਂ ਪੰਦਰਾਂ, ਦੋਨੇ ਪਾਸੇ ਥੋੜ੍ਹੀ ਥੋੜ੍ਹੀ ਕਸੀ। ਉਹ ਵੀ ਸੁੱਤੀ ਪਈ ਚੱਲਦੀ ਆ ਜਮਾ, ਹਨਾ? ਆਵਾਜ਼ ਬੂਝ ਭੋਰਾ ਵੀ ਨਹੀਂ। ਹਾਂ, ਕਿਵੇਂ ਆ ਪਾਣੀ? ਓ ਗੁਰੂ ਜੀ, ਹੈਲੋ।
ਇੱਧਰ ਜਾ ਇੱਧਰ ਹੁਣ ਤਾਂ ਘੱਟ ਵਿੱਚ।
ਘੱਟ ਸੌਂਦਾ।
ਹਾਂ।
ਅੱਛਾ, ਠੀਕ ਆ, ਪਾਣੀ ਬਹੁਤ ਹੈ। ਹਾਂ ਵੀ ਅੰਕਲ, ਖੁਸ਼ ਹੋ? ਹਾਂਜੀ, ਆ ਗਿਆ ਨਜ਼ਾਰਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਡੋਲਾ ਤੇ ਭਾਂਡੇ ਯਾਰ ਕੱਪ ਵੀ ਦਿੱਤੇ।
ਹੈ ਨਹੀਂ, ਠੀਕ ਆ, ਉਹ ਤਾਂ ਕੋਈ ਨਹੀਂ, ਚੱਲ ਕੇ ਹੋ ਜੂਗਾ। ਮੈਂ ਤਾਂ ਐਂ ਵੇਖਦੇ, ਮੈਂ ਕਿਤੋਂ ਲੀਕ ਤਾਂ ਨਹੀਂ, ਹਵਾ ਹਵਾ ਤਾਂ ਨਹੀਂ ਲੈਂਦੀ। ਚਲਾਈ ਪਾਲੇ ਹੁਣ। ਹਾਂ ਅੰਕਲ, ਯਾਰ ਮੈਨੂੰ ਐਂ ਲੱਗਦਾ ਉਹ ਵਾ ਉਹਦੇ ਵਿੱਚ ਤਾਂ ਨਹੀਂ ਹਵਾ ਲੈਂਦੀ ਬਾਲ ਜੇ ਚੋਂ, ਖੁੱਲਾ ਤਾਂ ਨਹੀਂ ਕਿਤੇ ਬਾਲ ਉਤਲਾ?
ਫੇਰ ਬਾਈ ਪਾਣੀ ਨਹੀਂ ਚੱਕਦੀ।
ਪਾਣੀ ਨਹੀਂ ਚੱਕਦੀ।
ਚੱਕ ਲੈਂਦੀ ਹੈ, ਮਾੜਾ ਮੋਟਾ ਹਵਾ ਲੈਂਦੀ ਹੋਵੇ ਤਾਂ।
ਨਹੀਂ, ਉੱਥੇ ਮਿੱਟੀ ਲਾਈ ਆ। ਉੱਥੇ ਮਿੱਟੀ ਲਾਈ, ਉਹਦੇ ਚ ਤਾਂ ਹੀ ਅਸੀਂ ਮਿੱਟੀ ਲਾਈ ਆ। ਪਾਣੀ ਨਹੀਂ ਚੱਕਦੀ।
ਠੀਕ ਹੈ ਜੀ ਹੁਣ?
ਹਾਂਜੀ, ਠੀਕ ਆ, ਠੀਕ ਆ।
ਖੁਸ਼ ਹੋ ਪੂਰੇ?
ਪੂਰੇ ਖੁਸ਼ ਆ ਜੀ।
ਹਾਂ ਵੀ ਅੰਕਲ, ਸਹੀ ਹੈ?
ਜਮਾ ਸਹੀ ਆ।
ਖੁਸ਼ ਹੋ ਪੂਰੇ?
ਜਮਾ ਯਾਰ, ਮੰਨ ਲਓ ਮਾਲ ਆ ਬਹੁਤ।
ਓਕੇ ਜੀ, ਓਕੇ।
ਮਿਹਰਬਾਨੀ।